NTV Punjab Himachal Haryana ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਤੇ ਇਸ ਵੇਲੇ ਅਸੀਂ ਅੰਮ੍ਰਿਤਸਰ ਪੀਓ ਸਟਾਫ ਵਿਖੇ ਮੌਜੂਦ ਹਾਂ। ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਗਈ ਆ, ਭਗੌੜਿਆਂ ਨੂੰ ਕਾਬੂ ਕੀਤਾ ਗਿਆ। ਤਾਂ ਸਾਡੇ ਨਾਲ ਇਸ ਵੇਲੇ ਪੀਓ ਸਟਾਫ ਦੇ ਇੰਚਾਰਜ ਹਰੀਸ਼ ਕੁਮਾਰ ਨੇ, ਗੱਲਬਾਤ ਕਰਨਾ ਚਾਹੁੰਦੇ ਹਾਂ। ਸਰ, ਅੱਜ ਤੁਹਾਡੇ ਵੱਲੋਂ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਗਈ ਆ, ਕੀ ਕਹਿਣਾ ਚਾਹੋਗੇ?
ਪਹਿਲੋਂ ਤਾਂ ਮੈਂ ਤੁਹਾਡਾ ਬਹੁਤ ਬਹੁਤ thanks ਕਰਦਾ ਜੀ ਸਾਰੀ ਪ੍ਰੈਸ ਦਾ, ਤੁਸੀਂ ਇੱਥੇ ਆਏ ਹੋ, ਚਲੋ ਤੁਹਾਡਾ ਧੰਨਵਾਦ ਆ। ਇਸ ਤਰ੍ਹਾਂ ਜੀ, ਅੱਜ ਮੈਂ ਤੇ ਮੇਰੀ ਟੀਮ ਨੇ ਮਾਰਨਿੰਗ ਰੇਡ ਕਰਕੇ ਦੋ ਪੀਓ ਅਰੈਸਟ ਕੀਤੇ ਆ, ਜਿਹੜੇ ਕਿ ਸਾਡੇ ਸਰਦਾਰ RS Dhillon IPS ਮਾਨਯੋਗ ਕਮਿਸ਼ਨਰ ਸਾਹਿਬ ਤੇ ਸਰਦਾਰ ਹਰਪ੍ਰੀਤ ਸਿੰਘ ਮੰਡੇਰ PPS DCP investigation ਤੇ ਸਰਦਾਰ ਨਵਜੋਤ ਸਿੰਘ ਸਿੱਧੂ PPS, ਜਿਹੜੇ ADCP investigation ਆ, ਇਹਨਾਂ ਦੇ ਦਿਸ਼ਾ ਨਿਰਦੇਸ਼ ਦੇ ਅਕੋਰਡਿੰਗ ਸਾਡਾ ਪੀਓ ਸਟਾਫ ਜਿਹੜਾ ਕੰਮ ਕਰ ਰਿਹਾ। ਤੇ ਦੋ ਪੀਓ ਅਰੈਸਟ ਕੀਤੇ, ਜਿਨ੍ਹਾਂ ਦੇ ਵਿੱਚੋਂ ਇੱਕ ਪੀਓ ਹਰਪ੍ਰੀਤ ਸਿੰਘ ਇਲਿਸ ਹੈਪੀ ਸਨ of Mahinder Singh, ਇਹ ਇੱਕ ਆਰਓ ਕੱਲੂ ਦਾ ਹੱਥ ਆ ਜੀ, ਛੇਹਰਟਾ ਅੰਮ੍ਰਿਤਸਰ ਦਾ ਰਹਿਣ ਵਾਲਾ। ਇਹ ਬਾਅਦ ਅਦਾਲਤ ਸੀ ਰਵਨੀਤ ਕੌਰ ਬੇਦੀ ਮੈਡਮ ਨੇ JMIC, ਉਹਨਾਂ ਦੀ ਕੋਰਟ ਦੇ ਵਿੱਚੋਂ ਮੁਕੱਦਮਾ ਨੰਬਰ 168 ਡੇਟਡ 2/9/2020 ਅੰਡਰ ਸੈਕਸ਼ਨ 406 IPC ਥਾਣਾ ਛੇਹਰਟਾ ਦਾ ਪੀਓ ਆ, ਜਿਹਦੀ ਪੀਓ ਡੇਟ ਆ 30/3/2024। ਠੀਕ ਹੈ ਜੀ। ਜਿਹੜਾ ਦੂਸਰਾ ਪੀਓ ਜੀ, ਉਹਦਾ ਨਾਮ ਹੈਗਾ ਸੁਖਚੈਨ ਸਿੰਘ ਇਲਿਸ ਚੀਨਾ ਸਨ of Iqbal Singh, RO Khapar Kheri ਦਾ ਇਹ ਰਹਿਣ ਵਾਲਾ। ਇਹ ਜੀ ਬਾ ਅਦਾਲਤ ਸ਼੍ਰੀ ਗੁਰਮੋਹਨ ਸਿੰਘ ਨੇ ਸਾਡੇ ਐਡੀਸ਼ਨਲ ਸੈਸ਼ਨ ਜੱਜ ਸਾਹਿਬ, ਉਹਨਾਂ ਦੀ ਕੋਰਟ ਦੇ ਵਿੱਚੋਂ ਮੁਕੱਦਮਾ ਨੰਬਰ 385 ਡੇਟਡ 28/10/2021 ਦਾ, 379 B 411 34 IPC ਥਾਣਾ ਆਪਣਾ ਸਲਾਮਾਬਾਦ ਦਾ ਇਹ ਪੀਓ ਆ। ਠੀਕ ਹੈ ਜੀ। ਇਹਦੀ ਪੀਓ ਡੇਟ ਹੈਗੀ 1/4/2024। ਠੀਕ ਹੈ ਜੀ। ਇਹਦੇ ਤੇ ਇੱਕ ਹੋਰ ਮੁਕੱਦਮਾ ਦਰਜ ਆ, ਉਹ ਸਾਡੇ ਥਾਣੇ ਛੇਹਰਟੇ ਦਾ ਮੁਕੱਦਮਾ, ਜਿਹਦੇ ਵਿੱਚ ਮੁਕੱਦਮਾ ਨੰਬਰ 85 ਡੇਟਡ 22/4/2015 ਅੰਡਰ ਸੈਕਸ਼ਨ 61 14 ਐਕਸਾਈਜ਼ ਦਾ ਇਹ ਮੁਕੱਦਮਾ। ਇਹ ਥਾਣੇ ਛੇਹਰਟੇ ਦਾ ਇਹ ਪੀਓ ਆ, ਬਾ ਅਦਾਲਤ ਸ਼੍ਰੀ ਵਰਿੰਦਰ ਕੁਮਾਰ JMIC ਦੀ ਕੋਰਟ ਵੱਲੋਂ ਇਹ ਮਿਤੀ 24/1/2023 ਦਾ ਪੀਓ ਹੈ ਜੀ।
ਸਰ, ਜਿਹੜੇ ਹੁਣ ਮੁਜਰਮ ਗ੍ਰਿਫਤਾਰ ਕੀਤੇ ਗਏ ਨੇ, ਕਿੰਨੀ ਦੇਰ ਤੋਂ ਭਗੌੜੇ ਸੀ ਔਰ ਕੀ ਇਹਨਾਂ ਦੇ ਬਾਕੀ ਹੋਰ ਕਿਸੇ ਕ੍ਰਾਈਮ ਦੇ ਨਾਲ ਵੀ ਵਾਸਤਾ ਹੈ?
ਨਹੀਂ, ਦੇਖੋ ਜੀ, ਸਾਡਾ ਤੇ ਇਹ ਹੁੰਦਾ ਕਿ ਅਸੀਂ ਇਹਨਾਂ ਦੇ ਕੋਰਟ ਦੇ ਵਿੱਚੋਂ ਆਰਡਰ ਸਾਨੂੰ ਮਿਲਦੇ ਆ ਤੇ ਉਹਦੇ ਵਿੱਚ ਸਾਨੂੰ ਕਲੀਅਰ ਹੁੰਦਾ ਵੀ ਇਹ ਕਿੰਨੇ ਉਹਦੇ ਤੋਂ ਆਪਾਂ ਸਾਡੇ ਕੋਲ ਇੱਕ ਡਿਪਾਰਟਮੈਂਟਲੀ ਐਪ ਆ, ਜਿਹੜੀ ਆਪਾਂ ਡਿਸਕਲੋਜ਼ ਨਹੀਂ ਕਰ ਸਕਦੇ, ਉਹਦੇ ਵਿੱਚ ਉਹਦੇ ਤੋਂ ਸਾਨੂੰ ਕਲੀਅਰ ਹੋ ਜਾਂਦਾ ਕਿ ਇਸ ਬੰਦੇ ਦੇ ਕਿੰਨੇ ਕੁ ਮੁਕੱਦਮੇ ਦਰਜ ਹੈ, ਠੀਕ ਹੈ ਜੀ। ਉਹ ਫਿਰ ਆਪਾਂ ਕਲੀਅਰ ਕਰ ਲਈਦਾ, ਜੇ ਤੇ ਜ਼ਿਆਦਾ ਮੁਕੱਦਮੇ ਹੋਣ ਫਿਰ ਇਹ ਚੈੱਕ ਕਰ ਲਈਦਾ ਵੀ ਕਿਹੜੇ ਕਿਹੜੇ ਮੁਕੱਦਮੇ ਦੇ ਵਿੱਚ ਇਹ ਹਾਜ਼ਰ ਹੈ ਤੇ ਕਿਹੜੇ ਕਿਹੜੇ ਮੁਕੱਦਮੇ 'ਚ ਪੀਓ ਆ। ਉਹਦੇ ਅਕੋਰਡਿੰਗ ਅਸੀਂ ਚੈੱਕ ਕੀਤਾ, ਜੋ ਤੁਹਾਨੂੰ ਮੈਂ ਦੱਸਿਆ ਉਹਦੇ ਅਕੋਰਡਿੰਗ ਇਹ ਉਸੇ ਦੇ ਵਿੱਚ ਹੀ ਪੀਓ ਨੇ।
ਜਦੋਂ ਤੋਂ ਇਹ ਭਗੌੜੇ ਸੀ, ਉਸ ਦੇ ਦੌਰਾਨ ਵੀ ਇਹਨਾਂ ਨੇ ਕੋਈ ਕ੍ਰਾਈਮ ਕੀਤਾ ਜਾਂ ਕੋਈ ਨਸ਼ੇ 'ਚ, ਜਿੱਦਾਂ ਅੱਜ ਕੱਲ੍ਹ ਲੋਕ ਡਿਲੀਵਰੀ ਦੇ ਵਿੱਚ ਲੱਗੇ ਹੋਏ ਨੇ, ਕੋਈ ਅਜਿਹਾ ਕ੍ਰਾਈਮ ਸਾਹਮਣੇ ਆਇਆ ਪੁੱਛਗਿੱਛ ਦੇ ਵਿੱਚ?
ਨਹੀਂ ਜੀ ਨਹੀਂ, ਇਹ ਨਸ਼ੇ ਵਾਲੇ ਨਹੀਂ ਸੀ, ਇਹ ਤੇ ਬਸ ਜਿਹੜਾ ਤੁਹਾਨੂੰ ਮੁਕੱਦਮੇ ਦੱਸੇ ਉਹਦੇ ਵਿੱਚ ਹੀ ਇਹ ਸੀਗੇ। ਨਸ਼ੇ ਵਾਲੇ ਪੀਓ ਨਹੀਂ ਹੈਗੇ। ਨਸ਼ੇ ਵਾਲੇ ਜਿਹੜੇ ਐਨਡੀਪੀਐਸ ਐਕਟ ਦੇ ਪੀਓ ਹੁੰਦੇ ਨੇ, ਉਹ ਮੈਂ ਥੋੜ੍ਹੇ ਦਿਨ ਪਹਿਲਾਂ ਉਹ ਵੀ ਅਰੈਸਟ ਕੀਤੇ ਸੀ। ਉਹ ਮੈਂ ਤੁਹਾਡੇ ਨਾਲ ਤੁਹਾਡੇ ਮਾਧਿਅਮ ਰਾਹੀਂ ਪਹਿਲਾਂ ਸ਼ੇਅਰ ਕਰ ਚੁੱਕਾ ਤੁਹਾਡੇ ਤੇ। ਗਾਂਹ ਵੀ ਸਾਡਾ ਇਸ ਤਰ੍ਹਾਂ ਹੀ ਜਿਹੜਾ ਸਿਸਟਮ ਚੱਲਦਾ ਰਹੇਗਾ। ਖਾਸ ਤੌਰ ਤੇ ਸਾਨੂੰ ਜਿਹੜੀਆਂ ਆਪਣੇ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਹਦਾਇਤਾਂ, ਉਹ ਨਸ਼ੇ ਦੇ ਅਕੋਰਡਿੰਗ ਹੀ ਸਾਨੂੰ ਇਹ ਹਦਾਇਤਾਂ ਮਿਲੀਆਂ ਕਿ ਨਸ਼ੇ ਦੇ ਸਬੰਧ ਦੇ ਵਿੱਚ ਮੈਂ ਤੇ ਲੋਕਾਂ ਨੂੰ ਵੀ ਇਹ ਅਪੀਲ ਕਰਦਾ ਕਿ ਜੇ ਬਾਈ ਚਾਂਸ ਤੁਹਾਡੇ ਕੋਲ ਕੋਈ ਪੀਓ ਸੰਬੰਧੀ ਐਨਡੀਪੀਐਸ ਐਕਟ ਦਾ ਜਾਂ ਕੋਈ ਦੂਸਰੇ ਪੀਓ ਸੰਬੰਧੀ ਕੋਈ ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਹੈ, ਤੇ ਇੱਕ ਮੇਰਾ ਨੰਬਰ ਜਿਹੜਾ ਉਹ ਮੇਰੇ ਪੀਓ ਸਟਾਫ ਦੇ ਬੋਰਡ ਤੇ ਵੀ ਲਿਖਿਆ, ਪਲੱਸ ਸਾਡਾ ਕੰਟਰੋਲ ਰੂਮ ਦਾ ਨੰਬਰ ਆ, ਉਹਦੇ ਤੋਂ ਵੀ ਤੁਸੀਂ ਕਲੀਅਰ ਕਰ ਸਕਦੇ ਹੋ। ਤੇ ਤੁਸੀਂ ਸਾਨੂੰ ਇੰਟੀਮੇਸ਼ਨ ਕਰੋਗੇ ਤੇ ਤੁਹਾਡਾ ਨਾਂ ਜਿਹੜਾ ਗੁਪਤ ਰੱਖਿਆ ਜਾਊ, ਇਹੋ ਜਿਹੀ ਕੋਈ ਪ੍ਰੋਬਲਮ ਕ੍ਰੀਏਟ ਨਹੀਂ ਹੋਊਗੀ ਜਿਹਦੇ ਨਾਲ ਕਿ ਸਾਨੂੰ ਅਸੀਂ ਕੋਈ ਬੰਦਾ ਅਰੈਸਟ ਕਰਦੇ ਹਾਂ ਤੇ ਉਸ ਬੰਦੇ ਨੂੰ ਕੋਈ ਇਨਫੋਰਮਰ ਨੂੰ ਕੰਪਲੇਂਟ ਪ੍ਰੋਬਲਮ ਕ੍ਰੀਏਟ ਹੋਊਗੀ, ਇਹੋ ਜਿਹੀ ਕੋਈ ਗੱਲਬਾਤ ਨਹੀਂ ਹੋਊਗੀ। ਤੇ ਮੈਂ ਤੇ ਤੁਹਾਡੇ ਮਾਧਿਅਮ ਰਾਹੀਂ ਇਹੋ ਹੀ ਲੋਕਾਂ ਨੂੰ ਮੈਸੇਜ ਦਿੰਦਾ ਕਿ ਜੇ ਤੁਹਾਡੇ ਕੋਲ ਕੋਈ ਇਸ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਆ ਤੇ ਸਾਡੇ ਨਾਲ ਸ਼ੇਅਰ ਕਰੋ ਜੀ।
ਕੀ ਲੋਕ ਪਹਿਲਾਂ ਇਨਫੋਰਮੇਸ਼ਨ ਦੇਣ ਤੋਂ ਡਰਦੇ ਸੀ ਜਾਂ ਜੋ ਲੋਕ ਇਨਫੋਰਮੇਸ਼ਨ ਦਿੰਦੇ ਸੀ, ਬਹੁਤ ਸਾਰੇ ਕੇਸਸ ਆਏ ਸੀ ਜਾਂ ਬਹੁਤ ਸਾਰੇ ਲੋਕਾਂ ਵੱਲੋਂ ਸਵਾਲ ਚੁੱਕੇ ਗਏ ਸੀ ਕਿ ਅਸੀਂ ਇਨਫੋਰਮੇਸ਼ਨ ਦਿੰਦੇ ਹਾਂ ਤੇ ਸਾਡੇ ਤੇ ਹੀ ਜਿਹੜੀ ਪੁਲਿਸ ਆ ਉਹ ਕਾਰਵਾਈ ਕਰ ਦਿੰਦੀ ਆ, ਜਾਂ ਪੋਲੀਟੀਕਲ ਦਬਾਅ ਦੇ ਅਧੀਨ ਜਾਂ ਕਿਸੇ ਵੀ ਇਫੈਕਟ ਨੂੰ ਲੈ ਕੇ?
ਦੇਖੋ ਜੀ ਸਰ, ਇਹ ਤੇ ਕੰਮ ਪਹਿਲੋਂ ਦੇਖਣ 'ਚ ਸਾਡੇ ਆਉਂਦਾ ਰਿਹਾ, ਲੇਕਿਨ ਹੁਣ ਇਸ ਚੀਜ਼ ਦਾ ਬਹੁਤ ਜ਼ਿਆਦਾ ਸੁਧਾਰ ਹੋਇਆ, ਕਿਉਂਕਿ ਲੋਕੀ ਆਪ ਚਾਹੁੰਦੇ ਨੇ ਕਿ ਪੰਜਾਬ ਦੇ ਵਿੱਚੋਂ ਜਿਹੜਾ ਨਾ ਨਸ਼ਾ ਸਾਫ਼ ਹੋਵੇ। ਇਸ ਕਰਕੇ ਫਿਰ ਦੇਖੋ, ਪੁਲਿਸ ਹਮੇਸ਼ਾ ਪਬਲਿਕ ਦੀ ਸਪੋਰਟ ਦੇ ਨਾਲ ਹੀ ਕਾਮਯਾਬ ਆ, ਠੀਕ ਹੈ ਨਾ? ਤੇ ਜੇ ਤੂੰ ਪਬਲਿਕ ਸਾਡੀ ਸਪੋਰਟ ਕਰਦੀ ਹੈ ਤੇ ਉਹਦੇ ਵਿੱਚ ਸਾਡਾ ਇਹ ਹੈ ਵੀ ਸਾਨੂੰ ਸਾਥ ਵਧੀਆ ਕ੍ਰੈਡਿਟ ਮਿਲਦਾ, ਵਧੀਆ ਸਾਥ ਮਿਲਦਾ। ਅੱਜ ਕੱਲ੍ਹ ਜਿਹੜੇ ਲੋਕ ਅੱਜ ਕੱਲ੍ਹ ਇਹਨਾਂ ਚੀਜ਼ਾਂ ਦੇ ਵਿੱਚ ਨਹੀਂ ਹੈਗੇ ਕਿ ਸਾਡਾ ਨਾਂ ਆਊਗਾ, ਕਿਉਂਕਿ ਲੋਕ ਇਸ ਨਸ਼ੇ ਦੀ ਦਲਦਲ ਦੇ ਵਿੱਚ ਬਹੁਤ ਜ਼ਿਆਦਾ ਨੌਜਵਾਨ ਪੀੜ੍ਹੀ ਫਸ ਚੁੱਕੀ ਸੀ। ਉਹਦੇ ਕਰਕੇ ਲੋਕ ਚਾਹੁੰਦੇ ਆ ਕਿ ਸਾਡਾ ਪੰਜਾਬ ਜਿਹੜਾ ਨਸ਼ਾ ਮੁਕਤ ਹੋਵੇ।
ਕੀ ਉਹਨਾਂ ਨੌਜਵਾਨਾਂ ਨੂੰ ਮੈਸੇਜ ਦਿੰਦੇ ਹੋ ਜਿਹੜੇ ਜਾਂ ਤਾਂ ਕਿਸੇ ਮਗਰ ਲੱਗਦੇ ਨੇ ਜਾਂ ਸ਼ੌਂਕ ਤੌਰ ਤੇ ਨਸ਼ੇ ਜਾਂ ਕ੍ਰਾਈਮ 'ਚ ਫਸ ਜਾਂਦੇ ਨੇ ਔਰ ਆਪਣੇ ਮਾਂ ਪਿਓ ਔਰ ਪੰਜਾਬ ਦੇ ਨਾਮ ਨੂੰ ਵੀ ਧੁੰਦਲਾ ਕਰਦੇ ਨੇ?
ਬ੍ਰਦਰ, ਮੈਂ ਤੇ ਤੁਹਾਨੂੰ ਇੱਕੋ ਰਿਕੁਐਸਟ ਕਰਦਾ ਕਿ ਮੈਂ ਆਪ ਖੁਦ ਸਪੋਰਟਸਮੈਨ ਆ, ਮੈਂ ਲਿਫਟਿੰਗ ਦਾ ਪਲੇਅਰ ਰਿਹਾ। ਮੈਂ ਤੇ ਇਹੋ ਹੀ ਨੌਜਵਾਨਾਂ ਨੂੰ ਮੈਸੇਜ ਦਊਂਗਾ ਕਿ ਜੇ ਤੇ ਤੁਸੀਂ ਕਰਦੇ ਹੋ ਤੇ ਉਹਦਾ ਕੋਈ ਟਰੀਟਮੈਂਟ ਕਰਾ ਲਓ। ਇਹ ਜਿਹੜੀ ਚੀਜ਼ ਬਹੁਤ ਮਾੜੀ ਹੈ, ਪੰਜਾਬ ਦੀ ਜਿਹੜੀ ਪੀੜ੍ਹੀ ਹੈ ਬਹੁਤ ਜ਼ਿਆਦਾ ਕੰਮ ਖਰਾਬ ਹੋ ਰਿਹਾ। ਇਹਨੂੰ ਛੱਡ ਕੇ ਤੇ ਸਗੋਂ ਸਪੋਰਟਸ ਦੇ ਵੱਲ ਤੁਸੀਂ ਧਿਆਨ ਦਿਓ ਤਾਂ ਕਿ ਤੁਹਾਡਾ ਜਿਹੜਾ ਇਹਨਾਂ ਚੀਜ਼ਾਂ ਤੋਂ ਛੁਟਕਾਰਾ ਹੋਵੇ।
ਜਿਹੜਾ ਇਹ ਕੰਮ ਹੈ, ਇਹਦੀ ਕੋਈ ਬਹੁਤੀ ਦੇਰ ਲਾਈਫ ਨਹੀਂ ਗੀ, ਕਿਉਂਕਿ ਆਪਾਂ ਮੋਸਟਲੀ ਦੇਖਦੇ ਹਾਂ, ਤੁਹਾਡੇ ਮਾਧਿਅਮ ਰਾਹੀਂ ਸਾਨੂੰ ਰੋਜ਼ ਨਿਊਜ਼ ਸੁਣਨ ਨੂੰ ਮਿਲਦੀ ਹੈ ਕਿ ਕਿਤੇ ਫਲਾਣੀ ਥਾਂ ਫਲਾਣਾ ਨੌਜਵਾਨ ਹੋ ਗਿਆ, ਉਹਦੀ ਡੈਥ ਹੋ ਗਈ ਹੈ ਜੀ, ਓਵਰਡੋਜ਼ ਨਾਲ ਹੋ ਗਈ। ਪਰ ਮੈਂ ਤੇ ਇਹੋ ਹੀ ਆਪਣੇ ਵੱਲੋਂ ਤੇ ਆਪਣੇ ਅਫਸਰਾਂ ਵੱਲੋਂ ਇਹੋ ਹੀ ਬੇਨਤੀ ਕਰੂੰਗਾ ਕਿ ਇਸ ਚੀਜ਼ ਤੋਂ ਬਾਹਰ ਹੋਣਾ ਚਾਹੀਦਾ ਬੰਦੇ ਨੂੰ।
ਅਸੀਂ ਤੁਹਾਨੂੰ ਦੱਸ ਦਈਏ ਕਿ ਪੀਓ ਸਟਾਫ ਦੇ ਵੱਲੋਂ ਦੋ ਭਗੌੜੇ ਜਿਹੜੇ ਨੇ ਅਰੈਸਟ ਕੀਤੇ ਗਏ ਨੇ। ਜਾਣਕਾਰੀ ਤੁਹਾਨੂੰ ਪੂਰੀ ਦੀ ਪੂਰੀ ਇੰਚਾਰਜ ਸਾਹਿਬ ਦੇ ਵੱਲੋਂ ਦਿੱਤੀ ਗਈ ਆ। ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਨੌਜਵਾਨਾਂ ਨੂੰ ਕਿ ਅਜਿਹੇ ਕਾਰੋਬਾਰ ਬੰਦ ਕਰੋ, ਕਿਉਂਕਿ ਹੁਣ ਤਾਂ ਸਰਕਾਰ ਦੀਆਂ ਗਾਈਡਲਾਈਨ ਵੀ ਚੇਂਜ ਹੋ ਚੁੱਕੀਆਂ ਨੇ। ਜੋ ਤੁਹਾਡੇ ਕਾਲੇ ਕਾਰਨਾਮਿਆਂ ਦੀ ਇਕੱਠੀ ਕੀਤੀ ਹੋਈ ਪੂੰਜੀ, ਬਣਾਈ ਹੋਈ ਪ੍ਰਾਪਰਟੀ, ਅਗਰ ਤੁਸੀਂ ਫੜੇ ਜਾਂਦੇ ਹੋ, ਇਨਵੈਸਟੀਗੇਸ਼ਨ 'ਚ ਦੋਸ਼ੀ ਪਾਏ ਜਾਂਦੇ ਹੋ, ਤਾਂ ਸਾਰੀ ਕੀਤੀ ਹੋਈ ਇਕੱਠੀ ਪੂੰਜੀ ਜਿਹੜੀ ਆ ਸਰਕਾਰ ਦੇ ਖੇਮੇ ਵਿੱਚ ਜਾਊਗੀ। ਤਾਂ ਅਸੀਂ ਕਹਿੰਦੇ ਹਾਂ ਸੁਧਰ ਜਾਓ, ਤਾਂ ਜੋ ਸਾਡਾ ਪੰਜਾਬ ਫਿਰ ਤੋਂ ਰੰਗਲਾ ਪੰਜਾਬ ਬਣ ਜਾਵੇ। ਦੇਖਦੇ ਰਹੋ NTV Punjab Himachal Haryana. Cameraman Sonu Khankot ਦੇ ਨਾਲ ਕਸ਼ਮੀਰ ਸਿੰਘ ਗਿੱਲ।